ਪਹਿਲੀ ਵਾਰ ਕੋਈ ਐਸਾ ਸਾਧੂ ਮਿਲਿਆ, ਕਹਿੰਦੇ ਹੁਣ ਨਹੀਂ ਮੈਂ ਛੱਡ ਕੇ ਜਾਣਾ। ਸਾਧ ਸੰਗਤ, ਦੁਨੀਆ 'ਚ ਐਸੀ ਕੋਈ ਜੇਲ੍ਹ, ਕੋਈ ਥਾਣਾ ਨਹੀਂ ਹੈ ਜਿੱਥੇ ਚੋਰਾਂ ਨੂੰ ਕੋਈ ਸੰਤ ਬਣਾਉਂਦਾ ਹੋਵੇ। ਹਾਂ, ਕੋਈ ਚੋਰੀ ਕਰਨ ਤੋਂ ਸੁਧਰ ਸਕਦਾ ਹੈ, ਪਰ ਸੰਤ ਜਦੋਂ ਕੋਈ ਚੋਰ ਤੋਂ ਸੰਤ ਬਣਦਾ, ਉਹ ਸੰਤ ਹੀ ਬਣਾ ਸਕਦਾ। ਉਹ ਮਹਾਂਪੁਰਸ਼ਾਂ ਨੇ ਸੇਵਾ ਦਿੱਤੀ, ਫਿਰ ਉਹਨੂੰ ਡੰਗਰਾਂ ਦੀ ਸੇਵਾ 'ਚ ਲੱਗ ਗਿਆ। ਉਹੀਓ ਮੱਝਾਂ ਦੀ ਸੇਵਾ 6 ਸਾਲ ਕਰਦਾ ਰਿਹਾ। ਡੰਗਰਾਂ ਦੀ ਸੇਵਾ ਤੋਂ ਬਾਅਦ ਉਹਨੂੰ ਲੰਗਰ ਦੀ ਸੇਵਾ 'ਚ ਲਾਇਆ। ਲੰਗਰ ਦੀ ਸੇਵਾ ਤੋਂ ਬਾਅਦ ਉੱਥੇ ਰਹਿੰਦਿਆਂ ਰਹਿੰਦਿਆਂ ਉਹਨੇ ਸੰਥਿਆ ਕੀਤੀ, ਬਾਣੀ ਸਿੱਖੀ, ਪਾਠ ਪੜ੍ਹਨਾ ਸਿੱਖਿਆ, ਨਾਲ ਸ਼ਬਦ ਪੜ੍ਹਨੇ ਸਿੱਖੇ। ਉਹਨੂੰ ਫਿਰ ਗੁਰੂ ਘਰ ਦੀ ਮੰਦਰਾਂ ਦੀ ਸੇਵਾ ਦੇਤੀ, ਬਈ ਤੂੰ ਰੋਜ਼ ਪ੍ਰਕਾਸ਼ ਕਰਾਇਆ ਕਰ। ਕਈ ਸਾਲ ਉਹ ਚੋਰ ਬੰਦਾ ਫਿਰ ਡੰਗਰਾਂ ਦੀ ਸੇਵਾ ਤੋਂ ਲੰਗਰ ਦੀ ਸੇਵਾ, ਲੰਗਰਾਂ ਦੀ ਸੇਵਾ ਤੋਂ ਗੁਰੂ ਦੇ ਮੰਦਰ ਦੀ ਸੇਵਾ। ਇੱਕ ਦਿਨ ਵਕਤ ਆਇਆ 13 ਸਾਲਾਂ ਬਾਅਦ ਜਦੋਂ ਉਹ ਮਹਾਂਪੁਰਸ਼ਾਂ ਸਰੀਰ ਛੱਡਿਆ, ਲੋਕੀ ਉਹਨੂੰ ਵੀ ਹੱਥ ਜੋੜ ਕੇ ਬਾਬਾ ਜੀ ਕਹਿਣ ਲੱਗ ਪਏ। ਸਾਧ ਸੰਗਤ, ਕਿੰਨੇ ਸਾਲ ਉਹ ਵੀ ਬਾਅਦ ਵਿੱਚ ਡੇਰੇ ਦੀ ਸੇਵਾ 'ਚ ਰਿਹਾ। ਕਹਿਣ ਤੋਂ ਭਾਵ ਇਹ ਹੈ, ਸਾਧੂ ਹੈ ਜਿਹੜਾ ਦੂਜੇ ਦੇ ਕਰਮ ਬਦਲ ਸਕਦਾ ਹੈ। ਗੁਰੂ ਜਦੋਂ ਨਜ਼ਰ ਕਰਦਾ, ਕਿਸੇ ਸਾਧੂ ਦੇ ਰਾਹੀਂ ਕਰਮ ਬਦਲ ਜਾਂਦੇ। ਤਾਈਓ ਪਾਤਸ਼ਾਹ ਨੇ ਕਿਹਾ, ਭਾਈ ਸਤ ਸੰਗਤ ਕਰੋ, ਸਤ ਸੰਗਤ ਕਰਨ ਨਾਲ ਗੁਰ ਪ੍ਰਸਾਦ ਮਿਲਦਾ ਹੈ, ਗੁਰ ਪ੍ਰਸਾਦ ਮਿਲਣ ਨਾਲ ਕਰਮ ਬਦਲ ਜਾਂਦੇ ਨੇ। ਆ ਸ਼ਬਦ ਹੁਣੇ ਕੀਰਤਨੀਆਂ ਨੇ ਪੜ੍ਹਿਆ ਜਦੋਂ ਕੀਰਤਨ ਦੇ ਅਖੀਰਲਾ ਸ਼ਬਦ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਫਿਰ ਕੀ ਮਿਲਦਾ? ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਇੱਕ ਵਾਰ ਗੱਜ ਕੇ ਪੜ੍ਹੋ ਸਾਰੇ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਗੱਜ ਕੇ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਤਰਿਆ ਮੇਰੇ, ਸਤ ਸੰਗਤ ਮਿਲੇ ਸੋ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ। ਗੱਜ ਕੇ, ਸਤ ਸੰਗਤ ਮਿਲੇ। ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਗੁਰ ਪਰ। ਅੱਛਾ, ਜਾਂ ਤਾਂ ਤੁਸੀਂ ਪ੍ਰਸ਼ਾਦਾ ਨਹੀਂ ਛਕਿਆ ਜਾਂ ਤੁਹਾਨੂੰ ਸੰਗ ਆਉਂਦੀ ਹੈ, ਪਰ ਇਹ ਮੈਨੂੰ ਵਿਸ਼ਵਾਸ ਹੈ ਕਿ ਮਾਝੇ ਦੇ ਲੋਕਾਂ ਨੂੰ ਬਾਣੀ ਯਾਦ ਨਾ ਹੋਵੇ ਕਦੇ ਹੋਏ ਨਹੀਂ ਸਕਦਾ। ਇਹ ਤਾਂ ਹੋਏ ਨਹੀਂ ਸਕਦਾ ਤੁਹਾਨੂੰ ਬਾਣੀ ਨਹੀਂ ਆਉਂਦੀ, ਪਰ ਤੁਸੀਂ ਸੰਗਦੇ ਹੋ। ਗੱਜ ਕੇ ਪੜ੍ਹੋ ਇੱਕ ਵਾਰ, ਅੱਖਾਂ ਬੰਦ ਕਰ ਲਓ, ਚਿੱਤ ਜੋੜ ਕੇ ਹਾਜ਼ਰੀ ਲਵਾਓ, ਪੜ੍ਹੋ ਸਾਰੇ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸਤ ਸੰਗਤ ਮਿਲੇ, ਆਹ ਵਾਹ ਵਾਹ, ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਪਦ, ਗੁਰ ਪ੍ਰਸਾਦ। ਸੂਕੇ ਕਾਸ਼ਟ ਹਰਿਆ ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਸੋ, ਸਤ ਸੰਗਤ ਮਿਲ। ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਸਾਧ ਸੰਗਤ, ਇਹ ਗੁਰੂ ਵਿੱਚ ਵਡਿਆਈ ਹੈ ਜਾਂ ਗੁਰੂ ਦੇ ਨਿਵਾਜਿਆਂ ਵਿੱਚੋਂ ਪਾਵਰ ਆ ਜਾਂਦੀ। ਪਾਤਸ਼ਾਹ ਨੇ ਬਾਣੀ ਅੰਦਰ ਬਚਨ ਕਹੇ, ਭਾਈ ਚੰਦਨ ਦੇ ਨੇੜੇ ਜਿਹੜੇ ਦਰਖਤ ਹੋਣ ਲੱਗ ਜਾਣ, ਉਹ ਭਾਵੇਂ ਕੌੜੇ ਹੋਣ ਨਿੰਮ ਵਰਗੇ, ਪਰ ਉਹਨਾਂ ਵਿੱਚੋਂ ਵੀ ਚੰਦਨ ਦੀ ਖੁਸ਼ਬੂ ਆਉਣ ਲੱਗ ਪੈਂਦੀ ਹੈ, ਜਿਹੜੇ ਚੰਦਨ ਦੇ ਨੇੜੇ ਰਹਿਣ ਲੱਗ ਜਾਣ। ਏਦਾਂ ਜਿਹੜਾ ਗੁਰੂ ਦੇ ਨੇੜੇ ਰਹਿਣ ਲੱਗ ਜਾਏ, ਗੁਰ ਪ੍ਰਸਾਦ ਦੀ ਬਖਸ਼ਿਸ਼ ਉਹਦੇ ਤੇ ਹੋਣ ਲੱਗ ਪੈਂਦੀ ਹੈ, ਗੁਰੂ ਦੇ ਗੁਣਾਂ ਦੀ ਮਹਿਕ ਉਹਦੇ ਜੀਵਨ ਵਿੱਚੋਂ ਆਉਣ ਲੱਗ ਪੈਂਦੀ। ਇਹਨੂੰ ਮਹਾਰਾਜ ਕਹਿੰਦੇ, ਕਬੀਰ ਚੰਦਨ ਕਾ ਵਿਰਵਾ ਭਲਾ, ਵੇੜਿਓ ਢਾਕ ਪਲਾਸ। ਓਏ ਪੀ ਚੰਦਨ ਹੋਏ ਨੇ ਵਸੇ ਜੋ ਚੰਦਨ ਪਾਸ। ਭਾਈ ਜਿਹੜੇ ਚੰਦਨ ਕੋਲ ਰਹਿੰਦੇ, ਉਹਨਾਂ ਵਿੱਚੋਂ ਵੀ ਚੰਦਨ ਵਾਲੀ ਖੁਸ਼ਬੂ ਆ ਜਾਂਦੀ। ਜਾਂ ਗੁਰੂ ਵਿੱਚ ਵਡਿਆਈ ਹੈ ਜਾਂ ਗੁਰੂ ਦੇ ਪਿਆਰਿਆਂ 'ਚ। ਇਹ ਇਤਿਹਾਸ ਦਾ ਸਰੋਤ ਹੈ ਕਿ ਗੁਰੂ ਦਾ ਇੱਕ ਸਿੱਖ ਦਸਵੰਧ ਲੈ ਕੇ ਲਾਹੌਰੋਂ ਚੱਲਿਆ ਸ੍ਰੀ amritsar ਸਾਹਿਬ। ਰਸਤੇ ਵਿੱਚ ਇੱਕ ਜੰਗਲ ਪੈਂਦਾ, ਉੱਥੋਂ ਦਿਨ ਦਿਹਾੜੇ ਡਕੈਤ ਬੰਦੇ ਲੁੱਟ ਲੈਂਦੇ ਸੀ। ਜਦੋਂ ਉਸ ਰਸਤਿਓਂ ਲੰਘਿਆ, ਉਹ ਇਲਾਕਾ ਬੜਾ ਭੈਭੀਤ ਸੀ, ਡਰ ਸੀ ਉਸ ਇਲਾਕੇ ਵਿੱਚ ਇੱਕ ਲੱਖੂ ਧਾੜਵੀਏ ਦਾ। ਲੋਕ ਉਹਦੇ ਨਾਮ ਤੋਂ ਡਰਦੇ ਸੀ, ਪਰ ਗੁਰੂ ਦਾ ਸਿੱਖ ਬੇਪਰਵਾਹ ਆ। ਗੁਰੂ ਗੁਰੂ ਜਪਦਿਆਂ ਉਹ ਸਿਖਰ ਦੁਪਹਿਰੇ ਉਹ ਜੰਗਲ ਚੋਂ ਲੰਘਿਆ, ਲੱਖੂ ਧਾੜਵੀਏ ਨੇ ਰੋਕ ਲਿਆ। ਉਹਨੇ ਰੋਕ ਕੇ ਤਿੱਖਾ ਦਾਤਰ ਮੂਹਰੇ ਕਰਕੇ ਕਿਹਾ, ਓਏ ਮੈਨੂੰ ਲੋਕ ਲੱਖੂ ਧਾੜਵੀਆ ਕਹਿੰਦੇ ਆ, ਜੋ ਕੁਝ ਤੇਰੇ ਕੋਲ ਇੱਥੇ ਕੱਢ ਕੇ ਰੱਖ ਦੇ ਜੇ ਜਾਨ ਬਚਾਉਣੀ, ਨਹੀਂ ਤੇ ਇੱਕੋ ਹੀ ਟੱਕ ਵਿੱਚ ਗਰਦਨ ਵੱਢ ਕੇ ਸੁੱਟ ਦਾਂਗਾ, ਕੱਢ ਜੋ ਕੁਝ ਹੈ। ਉਹ ਗੁਰੂ ਦੇ ਸਿੱਖ ਨੇ ਆਪਣੇ ਖੀਸੇ ਜੇਬਾਂ 'ਚ ਹੱਥ ਪਾਏ, ਮਾੜੀ ਮੋਟੀ ਜੋ ਮਾਇਆ ਸੀ ਹੱਥ ਵਿੱਚ ਆ, ਥੈਲੀ ਚੁੱਕੀ ਹੈ, ਝੋਲਾ, ਇਹਦੇ 'ਚ ਕੀ ਹੈ?
ਤਾਂ ਉਹ ਗੁਰੂ ਦਾ ਸਿੱਖ ਕਹਿੰਦਾ, ਇਹਦੇ ਵਿੱਚ ਗੁਰੂ ਦੀ ਭੇਟਾ ਆ। ਕਹਿੰਦਾ, ਇਹ ਵੀ ਇੱਥੇ ਰੱਖ। ਉਹ ਸਿੱਖ ਨੇ ਕਿਹਾ, ਇਹ ਨਹੀਂ ਮੈਂ ਰੱਖ ਸਕਦਾ। ਕਹਿੰਦਾ, ਕਿਉਂ? ਕਹਿੰਦਾ, ਤੁਸੀਂ ਮੈਨੂੰ ਕਿਹਾ ਜੇ ਜਾਨ ਬਚਾਉਣੀ ਹੈ ਜੋ ਕੁਝ ਤੇਰੇ ਕੋਲ ਹੈ ਕੱਢ ਕੇ ਰੱਖ ਦੇ। ਕਹਿੰਦਾ, ਜੋ ਕੁਝ ਮੇਰਾ ਸੀ ਮਾੜਾ ਮੋਟਾ ਪੈਸਾ ਉਹ ਮੈਂ ਆਪਣੇ ਕੱਢ ਕੇ ਰੱਖਤੇ ਆ, ਮੈਨੂੰ ਜਾਨ ਪਿਆਰੀ ਹੈ, ਪਰ ਸੱਜਣਾ ਆਹ ਭੇਟਾ ਗੁਰੂ ਦੀ ਹੈ, ਇਹ ਸਿੱਖਾਂ ਦਾ ਦਸਵੰਧ ਇਕੱਠਾ ਕੀਤਾ ਹੋਇਆ ਹੈ। ਮੈਂ ਆ ਗੁਰੂ ਦਾ ਮਸੰਦ ਸਿੱਖ, ਇਲਾਕੇ ਦਾ ਦਸਵੰਧ ਇਕੱਠਾ ਕਰਕੇ ਲੈ ਕੇ ਚੱਲਿਆ, ਇਹ ਮੇਰੇ ਨਹੀਂ ਪੈਸੇ, ਇਹ ਗੁਰੂ ਅਰਜਨ ਦੇਵ ਮਹਾਰਾਜ ਦੇ ਆ। ਮੈਂ ਆਪਣੀ ਜਾਨ ਬਚਾਉਣ ਲਈ ਗੁਰੂ ਦੇ ਪੈਸੇ ਨਹੀਂ ਦੇ ਸਕਦਾ। ਜਿਹੜੇ ਮੇਰੇ ਖਰਚੇ ਦੇ ਪੈਸੇ ਉਹ ਮੈਂ ਦੇ ਦਿੱਤੇ ਨੇ ਤੈਨੂੰ, ਪਰ ਜਿਹੜੀ ਆਹ ਮਾਇਆ ਭੇਟਾ ਥੈਲੀ ਹੈ ਇਹ ਗੁਰੂ ਦੀ ਸੰਗਤ ਦੀ ਹੈ, ਇਹ ਮੈਂ ਗੁਰੂ ਦੇ ਪੈਸੇ ਆਪਣੀ ਜਾਨ ਬਚਾਉਣ ਲਈ ਨਹੀਂ ਤੈਨੂੰ ਦੇ ਸਕਦਾ। ਉਹ ਧਾੜਵੀਆ ਬੜਾ ਹੈਰਾਨ ਹੋਇਆ ਵੀ ਬੰਦਾ ਪੈਸੇ ਕੱਢ ਕੇ ਵੀ ਰੱਖ ਰਿਹਾ ਤੇ ਆਹ ਪੈਸੇ ਦੇਣ ਤੋਂ ਵੀ ਇਨਕਾਰ ਕਰਦਾ, ਵਿੱਚ ਗੱਲ ਕਹਿੰਦਾ ਗੁਰੂ ਦੀ ਭੇਟ ਹੈ, ਇਹ ਨਹੀਂ ਮੈਂ ਦੇ ਸਕਦਾ। ਲੱਖੂ ਧਾੜਵੀਆ ਕਹਿੰਦਾ, ਮੈਂ ਤੇਰਾ ਗਲ ਵੱਢ ਦਾਂਗਾ। ਕਹਿੰਦਾ, ਵੱਢ ਦਿਓ, ਹਾਂ ਮੈਨੂੰ ਮਾਰਨ ਤੋਂ ਬਾਅਦ ਤੁਸੀਂ ਲੈ ਜਾਓਗੇ ਪੈਸੇ, ਉਹ ਕੋਈ ਗੱਲ ਨਹੀਂ, ਪਰ ਇਹ ਗੁਰੂ ਦੇ ਪੈਸੇ ਆ, ਇਹ ਨਹੀਂ ਮੈਂ ਦੇ ਸਕਦਾ। ਧਾੜਵੀਏ ਦੇ ਮਨ ਚ ਆਇਆ, ਪਹਿਲੀ ਵਾਰ ਇਦਾਂ ਦਾ ਬੰਦਾ ਵੇਖਿਆ, ਜਾਨ ਬਚਾਉਣ ਲਈ ਸੱਚ ਬੋਲ ਰਿਹਾ, ਪੈਸੇ ਵੀ ਦੇ ਰਿਹਾ, ਪਰ ਗੁਰੂ ਦੇ ਪੈਸੇ ਨਹੀਂ ਦੇ ਰਿਹਾ। ਉਹਦੀ ਖਾਤਰ ਜਾਨ ਦੇਣ ਲਈ ਵੀ ਤਿਆਰ ਹੈ, ਆਪਣੀ ਜਾਨ ਬਚਾਉਣ ਲਈ ਆਪਣੇ ਪੈਸੇ ਵੀ ਦੇ ਰਿਹਾ, ਪਰ ਗੁਰੂ ਦੇ ਪੈਸੇ ਬਚਾਉਣ ਲਈ ਜਾਨ ਦੇਣ ਲਈ ਵੀ ਤਿਆਰ ਹੈ। ਇਹ ਪਹਿਲੀ ਵਾਰ ਵੇਖਿਆ। ਧਾੜਵੀਆ ਲੱਖੂ ਬੋਲਿਆ, ਕਹਿੰਦਾ ਗੱਲ ਸੁਣ, ਤੇਰਾ ਗੁਰੂ ਰਹਿੰਦਾ ਕਿੱਥੇ ਹੈ? ਉਹਨੇ ਕਿਹਾ ਸ੍ਰੀ amritsar ਸਾਹਿਬ। ਕਹਿੰਦਾ ਚੱਲ ਫਿਰ ਮੈਂ ਵੀ ਚੱਲਦਾ, ਜੇ ਤਾਂ ਗੱਲ ਹੋਈ ਸੱਚ ਫਿਰ ਤਾਂ ਦਵਾਂਗਾ ਛੱਡ, ਜੇ ਤੇਰੀ ਗੱਲ ਨਿਕਲੀ ਝੂਠ ਉੱਥੇ ਹੀ ਵੱਢ ਦਾਂਗਾ ਤੈਨੂੰ। ਲੱਖੂ ਧਾੜਵੀਆਂ ਨਾਲ ਚੱਲ ਪਿਆ। ਉਹਦੇ ਮਨ 'ਚ ਆਵੇ ਜੇ ਇਹ ਝੂਠ ਬੋਲਦਾ ਹੋਇਆ ਇਹਨੇ ਲੈ ਕੇ ਨਹੀਂ ਜਾਣਾ ਮੈਨੂੰ। ਗੁਰੂ ਦਾ ਸਿੱਖ ਲੱਖੂ ਧਾੜਵੀਆਂ ਨਾਲ ਬੇਪਰਵਾਹ ਹੋ ਕੇ ਤੁਰ ਪਿਆ। ਚੱਲਦਿਆਂ ਚੱਲਦਿਆਂ ਸ੍ਰੀ amritsar ਸਾਹਿਬ ਪਹੁੰਚ ਗਏ। ਅੱਜ ਜਿੱਥੇ ਦੁੱਖ ਭੰਜਨੀ ਵੇਰ ਦੇ ਕੋਲ ਥੜਾ ਬਣਿਆ ਹੋਇਆ ਹੈ, ਜਿਹਨੂੰ 68 ਤੀਰਥ ਕਹਿੰਦੇ, ਇਸ ਜਗ੍ਹਾ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਵਿਰਾਜਮਾਨ ਨੇ। ਕਾਰ ਸੇਵਾ ਚੱਲ ਰਹੀ ਹੈ। ਗੁਰੂ ਦੇ ਸਿੱਖ ਨੇ ਆ ਕੇ ਮੱਥਾ ਟੇਕਿਆ। ਕਈ ਸਿੱਖ ਕੋਲ ਨੇ, ਉਹ ਮਾਇਆ ਦੀ ਥੈਲੀ ਚਰਨਾਂ 'ਚ ਰੱਖ ਕੇ ਮੱਥਾ ਟੇਕਦਾ। ਜਦੋਂ ਮੱਥਾ ਟੇਕਿਆ ਸਾਰੇ ਸਿੱਖ ਵੇਖਣ ਲੱਗ ਪਏ, ਕੋਈ ਮਸੰਦ ਆਇਆ ਹੈ, ਮਾਇਆ ਭੇਟ ਲੈ ਕੇ ਆਇਆ, ਪਰ ਨਾਲ ਬੰਦਾ ਦਾਤਰ ਵਾਲਾ ਚੁੱਕੀ ਫਿਰਦਾ, ਤਿੱਖਾ ਦਾਤਰ ਉਹਦੇ ਹੱਥ 'ਚ ਹੈ, ਵੇਖਣ ਤੋਂ ਕੋਈ ਲੁਟੇਰਾ ਜਾਪਦਾ। ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਬੜੇ ਠਰਮੇ ਨਾਲ ਪੁੱਛਿਆ, ਕਹਿੰਦੇ ਭਾਈ ਸਿੱਖਾ, ਇਹ ਦਸਵੰਧ ਦੀ ਮਾਇਆ ਤਾਂ ਲੈ ਆਂਦੀ ਹੈ, ਪਰ ਆ ਬੰਦਾ ਕੌਣ ਹੈ ਨਾਲ?
ਆ ਬੰਦਾ ਨਾਲ ਕੌਣ ਲਿਆਂਦਾ? ਹੁਣ ਸਿੱਖ ਦਾ ਜਵਾਬ ਸੁਣਿਓ। ਗੁਰਸਿੱਖ ਦੀ ਜ਼ਬਾਨ ਤੋਂ ਕਦੇ ਇਹ ਸ਼ਬਦ ਕਿਸੇ ਨੂੰ ਸਰਟੀਫਿਕੇਟ ਨਹੀਂ ਦਿੱਤਾ ਜਾਏਗਾ ਕਿ ਆਹ ਬੰਦਾ ਚੋਰ ਹੈ, ਆਹ ਬੰਦਾ ਠੱਗ ਹੈ, ਆਹ ਬੰਦਾ ਲੁਟੇਰਾ ਆ। ਨਹੀਂ, ਉਹ ਕਹਿੰਦਾ ਗੁਰੂ ਦੀਆਂ ਗੁਰੂ ਜਾਣੇ। ਸਾਧ ਸੰਗਤ, ਅੱਜ ਮਾਫ ਕਰਿਓ, ਅਸੀਂ ਫੇਸਬੁੱਕ ਤੇ ਲੋਕਾਂ ਨੂੰ ਸਰਟੀਫਿਕੇਟ ਦੇਈ ਜਾਂਦੇ ਆਪੇ ਹੀ, ਇਹ ਠੱਗ ਹੈ ਜੀ, ਇਹ ਚੋਰ ਹੈ। ਜਿਹਦੇ ਨਾਲ ਮਾੜੀ ਜਿਹੀ ਵਿਚਾਰ ਨਹੀਂ ਰਲਦੀ ਉਹਨੂੰ ਕਰ ਦਿਓ ਕੰਮ। ਉਹਨੂੰ ਆਪਾਂ ਸਮਝਦੇ ਨਹੀਂ ਵੀ ਇਹ ਪੰਥ ਦਾ ਬੰਦਾ ਹੀ ਨਹੀਂ ਹੈ, ਉਹਨੂੰ ਹੋਰੇ ਕੋਈ ਸਮਝ ਰਹੇ। ਹਰ ਇੱਕ ਬੰਦੇ ਦੀ ਆਪੋ ਆਪਣੀ ਸੇਵਾ ਹੈ। ਪੰਥ ਇੱਕ ਉਹ ਗੁਲਦਸਤਾ ਹੈ ਜਿਹਦੇ ਵਿੱਚ ਹਰ ਇੱਕ ਤਰ੍ਹਾਂ ਦੇ ਫੁੱਲ ਖਿੜੇ ਹੋਏ ਆ। ਤੁਸੀਂ ਇਹ ਨਹੀਂ ਕਰ ਸਕਦੇ ਆਹ ਚੰਗਾ ਨਹੀਂ ਲੱਗਦਾ ਇਹਨੂੰ ਕੱਢ ਕੇ ਬਾਹਰ ਸੁੱਟ ਦਿਓ। ਨਹੀਂ, ਹਰ ਇੱਕ ਤਰ੍ਹਾਂ ਦੀ ਪੰਥ ਵਿੱਚ ਖੁਸ਼ਬੂ ਹੈ। ਇੱਥੇ ਕਾਰ ਸੇਵਾ ਵਾਲੇ ਵੀ ਨੇ ਜਿਨ੍ਹਾਂ ਨੇ ਗੁਰਦੁਆਰੇ ਬਣਾਉਣੇ ਨੇ। ਇੱਥੇ ਨਿਹੰਗ ਸਿੰਘ ਜਥੇਬੰਦੀਆਂ ਵੀ ਆ ਜਿਨ੍ਹਾਂ ਨੇ ਗੱਤਕਾ ਸਿੱਖਣਾ, ਜੁਝਾਰੂ ਸਿੰਘ ਰਹਿਣੇ ਨੇ। ਇੱਥੇ ਬੰਦਗੀ ਵਾਲੇ, ਕੋਈ ਹੋਰ ਅਸਥਾਨ ਨਾਮ ਜਪਣ ਜਪਾਉਣ ਵਾਲੇ ਨਾਨਕਸਰ ਵਾਲੇ ਵੀ ਆ, ਇੱਥੇ ਕੀਰਤਨ ਕਰਨ ਵਾਲੇ ਰਾੜਾ ਸਾਹਿਬ ਵਾਲੇ ਵੀ ਆ। ਮੈਂ ਕਿਸੇ ਡੇਰੇ ਦਾ ਪ੍ਰਚਾਰਕ ਨਹੀਂ, ਪਰ ਮੈਂ ਸਮੁੱਚੇ ਪੰਥ ਦੀ ਗੱਲ ਕਰਾਂਗਾ। ਇੱਕ ਸਜਿਆ ਹੋਇਆ ਗੁਲਦਸਤਾ ਫੁੱਲਾਂ ਦਾ ਸਾਰੇ ਫੁੱਲਾਂ ਦੇ ਰੰਗਾਂ ਨਾਲ ਸੋਹਣਾ ਲੱਗਦਾ ਹੈ। ਇੱਕੋ ਫੁੱਲ ਦੇ ਰੰਗ ਪਾਉਂਗੇ ਸੋਹਣਾ ਨਹੀਂ ਲੱਗਦਾ। ਗੁਰੂ ਨੇ ਪੰਥ ਸਜਾਇਆ, ਇਹ ਚ ਕੀਰਤਨ ਕਰਕੇ ਪ੍ਰਚਾਰ ਕਰਨ ਵਾਲੇ ਵੀ ਆ, ਇਹਦੇ ਚ ਨਾਮ ਜਪਾ ਕੇ ਨਾਮ ਜਪਾਉਣ ਵਾਲੇ ਵੀ ਆ, ਇਹਦੇ ਵਿੱਚ ਕਾਰ ਸੇਵਾ ਸਥਾਨ ਬਣਾਉਣ ਵਾਲੇ ਵੀ ਨੇ, ਇਹਦੇ ਵਿੱਚ ਸ਼ਹੀਦੀਆਂ ਦੇਣ ਵਾਲੇ ਸਿੱਖ ਵੀ ਨੇ, ਇਹਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਗੁਰੂ ਦੀਆਂ ਫੌਜਾਂ ਵੀ ਨੇ। ਇਹ ਆਪਾਂ ਨੂੰ ਪੰਥ ਦੀ ਵਡਿਆਈ, ਇਹ ਨਹੀਂ ਵੀ ਦੂਜਿਆਂ ਨੂੰ ਕਹੀ ਆ ਤਾਂ ਬੰਦਾ ਹੀ ਨਹੀਂ ਜੀ। ਹੁਣ ਦੇਖਿਓ ਗੁਰੂ ਦਾ ਸਿੱਖ, ਉਹਨੇ ਅੱਖੀਂ ਵੇਖਿਆ ਵੀ ਲੱਖੂ ਧਾੜਵੀ ਆ, ਦਾਤ ਰੱਖ ਕੇ ਕਹਿੰਦਾ ਗਲ ਵੱਢ ਦਾਂਗਾ, ਰੱਖ ਇੱਥੇ ਸਭ ਕੁਝ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੇ ਪੁੱਛਿਆ, ਕਹਿੰਦੇ ਭਾਈ ਸਿੱਖਾ ਆ ਨਾਲ ਕਿਹਨੂੰ ਲਿਆਂਦਾ? ਤੇ ਹੁਣ ਸਿੱਖ ਦਾ ਜਵਾਬ ਪਤਾ ਕੀ ਹੈ? ਇਹ ਨਹੀਂ ਕਿਹਾ ਇਹ ਲੱਖੂ ਆ ਜੀ, ਧਾੜਵੀ ਆਇਆ, ਲੁਟੇਰਾ ਆਇਆ ਜੀ, ਇਹਨੇ ਮੇਰੇ ਗਰਦਨ ਤੇ ਦਾਤ ਰੱਖ ਲਿਆ। ਪਤਾ ਕੀ ਬੋਲੇ? ਕਹਿੰਦਾ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਮੇਰਾ ਕੰਮ ਸੀ ਇਹਨੂੰ ਤੁਹਾਡੇ ਤੱਕ ਲਿਆਉਣਾ, ਇਹ ਕੌਣ ਹੈ ਇਹ ਨਹੀਂ ਮੈਨੂੰ ਪਤਾ। ਮੇਰਾ ਕੰਮ ਇਹਨੂੰ ਤੁਹਾਡੇ ਚਰਨਾਂ ਤੱਕ ਲਿਆਉਣਾ ਸੀ, ਇਹ ਕੌਣ ਹੈ ਇਹ ਤੁਸੀਂ ਜਾਣੋ ਤੇ ਇਹ ਜਾਣੇ, ਕਿਉਂਕਿ ਗੁਰੂ ਜਾਣਦਾ ਨਾ, ਘਟ ਘਟ ਕੇ ਅੰਤਰ ਕੀ ਜਾਣ। ਹੁਣ ਪਾਤਸ਼ਾਹ ਨੇ ਉਹਦੇ ਵੱਲ ਮੁਖ ਕੀਤਾ, ਕਹਿੰਦੇ ਹਾਂ ਬਈ ਤੂੰ ਦੱਸ ਕੌਣ ਹੈ? ਉਹਨੇ ਕਿਹਾ ਜੀ ਮੈਨੂੰ ਲੋਕ ਲੱਖੂ ਧਾੜਵੀਆ ਕਹਿੰਦੇ ਨੇ, ਮੈਨੂੰ ਲੋਕ ਲੱਖੂ ਧਾੜਵੀਆ ਕਹਿੰਦੇ ਨੇ। ਆ ਤੁਹਾਡਾ ਬੰਦਾ ਬਚ ਗਿਆ ਸੱਚ ਬੋਲਣ ਕਰਕੇ, ਜੇ ਕਿਤੇ ਮਾੜਾ ਜਿਹਾ ਵੀ ਝੂਠ ਹੁੰਦਾ ਇਹਨੂੰ ਮੈਂ ਵੱਢ ਦੇਣਾ ਸੀ। ਇਹ ਤੁਹਾਡੀ ਮਾਇਆ ਕਰਕੇ ਬਚ ਗਿਆ, ਇਹਨੇ ਸੱਚ ਬੋਲਿਆ ਵੀ ਗੁਰੂ ਦੀ ਮਾਇਆ ਤਾਂ ਮੈਂ ਇਹਦੇ ਨਾਲ ਆ ਗਿਆ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਹੱਸ ਪਏ। ਪ੍ਰਤੱਖ ਹਰ ਗੁਰੂ ਅਰਜਨ ਦੇਵ ਮਹਾਰਾਜ ਬੋਲੇ, ਕਹਿੰਦੇ ਭਾਈ ਲੱਖੂ, ਜ਼ਿੰਦਗੀ 'ਚ ਕੋਈ ਚੰਗਾ ਕੰਮ ਵੀ ਕੀਤਾ? ਜ਼ਿੰਦਗੀ 'ਚ ਕੋਈ ਚੰਗਾ ਕੰਮ ਕੀਤਾ?
ਉਹਨੇ ਸੋਚ ਕੇ ਕਿਹਾ, ਕਹਿੰਦਾ ਨਹੀਂ ਮਹਾਰਾਜ, ਚੰਗਾ ਕੰਮ ਤੇ ਨਹੀਂ ਕੀਤਾ। ਜਦੋਂ ਉਹਦੀ ਸੁਰਤ ਸੰਭਾਲੀ ਹੈ ਨਾ, ਆ ਲੁੱਟਣ ਵਾਲਾ ਕੰਮ ਕੀਤਾ ਆਪਾਂ ਤਾਂ, ਮਹਾਰਾਜ ਚੰਗਾ ਨਹੀਂ ਕੋਈ ਕੀਤਾ। ਹਜ਼ੂਰ ਬੜੇ ਖੁਸ਼ ਹੋਏ। ਪਤਾ ਕਿਉਂ? ਗੁਰੂ ਦੇ ਸਾਹਮਣੇ ਕੋਈ ਬੰਦਾ ਸੱਚ ਬੋਲ ਰਿਹਾ, ਨਹੀਂ ਤਾਂ ਮਾਫ ਕਰਿਓ, ਚੰਗਾ ਕੀਤਾ ਨਹੀਂ ਹੁੰਦਾ, ਪਰ ਅਸੀਂ ਚਾਹੁੰਦੇ ਚੰਗਿਆਂ ਵਿੱਚ ਫੋਟੋ ਜ਼ਰੂਰ ਲੱਗੇ, ਬੋਰਡ ਤੇ ਫੋਟੋ ਹੋਵੇ ਮੇਰੀ, ਚੰਗਾ ਨਾ ਕੀਤਾ ਹੋਵੇ ਪਰ ਫੋਟੋ ਮੇਰੀ ਜ਼ਰੂਰ ਲਾਓ। ਉਹਨੇ ਗੁਰੂ ਦੇ ਸਾਹਮਣੇ ਐਡਮਿਟ ਕਰ ਲਿਆ ਕਿ ਮੈਂ ਚੰਗਾ ਕੰਮ ਨਹੀਂ ਕੀਤਾ। ਇਹੀਓ ਗੁਰੂ ਦੀ ਸ਼ਰਤ ਹੈ ਸਿੱਖਾ ਤੇਰੇ ਵਾਸਤੇ, ਜਦੋਂ ਤੂੰ ਗੁਰੂ ਅੱਗੇ ਆਵੇਂ ਅੰਦਰੋਂ ਐਡਮਿਟ ਕਰਕੇ ਕਹਿ ਕਿ ਜਿੱਤਾ ਸਮੁੰਦ ਸਾਗਰ ਨੀਰ ਭਰਿਆ ਤਿਤੇ ਔਗਣ ਹਮਾਰ। ਤੂੰ ਮੰਨ ਕੇ ਤੇਰੇ ਔਗਣ ਹੈ, ਫਿਰ ਗੁਰੂ ਆਪੇ ਦੂਰ ਕਰੇਗਾ। ਤੂੰ ਮੰਨਦਾ ਨਹੀਂ, ਬਸ ਇੱਕੋ ਹੀ ਨੁਕਸ ਹੈ। ਕਹਿ ਗੁਰੂ ਦੇ ਅੱਗੇ ਹੱਥ ਜੋੜ ਕੇ ਕਿ ਹਉ ਪਾਪੀ ਪਤਿਤ ਪਰਮ ਪਾਖੰਡੀ, ਤੂੰ ਨਿਰਮਲ ਨਿਰੰਕਾਰੀ। ਕਹਿ ਗੁਰੂ ਅੱਗੇ ਮੰਨ ਕੇ ਕਿ ਕਰਮ ਨਾ ਜਾਣਾ ਧਰਮ ਨਾ ਜਾਣਾ, ਲੋਭੀ ਮਾਇਆ ਧਾਰੀ। ਫਿਰ ਵੇਖੀ ਗੁਰੂ ਨੇ ਤੈਨੂੰ ਤਾਰ ਦੇਣਾ। ਜਦੋਂ ਲੱਖੂ ਧਾੜਵੀ ਨੇ ਮੰਨਿਆ, ਮਹਾਰਾਜ ਮੈਂ ਚੰਗਾ ਨਹੀਂ ਕੋਈ ਕੀਤਾ। ਕਹਿੰਦੇ ਮਾੜੇ ਕਿੰਨੇ ਕੁ ਕੀਤੇ ਨੇ? ਉਹਨੇ ਸੋਚ ਕੇ ਕਿਹਾ, ਮਹਾਰਾਜ ਗਿਣਤੀ ਨਹੀਂ ਹੈ ਕੋਈ, ਪਤਾ ਨਹੀਂ ਕਿੰਨੇ ਕੁ ਬੰਦੇ ਵੱਢੇ ਨੇ, ਲੁੱਟੇ ਨੇ, ਮਹਾਰਾਜ ਗਿਣਤੀ ਨਹੀਂ ਹੈ ਕੋਈ। ਜਦੋਂ ਇੰਨੀ ਗੱਲ ਕਹੀ ਕਿ ਗਿਣਤੀ ਨਹੀਂ ਹੈ ਕੋਈ, ਇਹੀਓ ਤਾਂ ਗੱਲ ਗੁਰੂ ਸੁਣਨੀ ਚਾਹੁੰਦਾ ਹੈ। ਸਿੱਖਾ, ਤੂੰ ਆਪਣੇ ਚੰਗੇ ਕੰਮਾਂ ਦੀਆਂ ਗਿਣਤੀਆਂ ਕਰ ਕਰ ਦੱਸਦਾ ਹੈ, ਮਾੜੇ ਕਰਮਾਂ ਦੀ ਗਿਣਤੀ ਹੈ ਹੀ ਕੋਈ ਨਹੀਂ ਕਿ ਤੂੰ ਕਿੰਨੇ ਕੀਤੇ ਨੇ। ਗੁਰੂ ਤਾਂ ਇਹੀਓ ਚਾਹੁੰਦਾ ਅੰਦਰੋਂ ਕਹਿ ਕੇ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵੇਖੈ ਵੇਖਾਈ। ਅੱਜ ਜਦੋਂ ਐਡਮਿਟ ਕਰ ਲਿਆ ਨਾ, ਉਹਨੇ ਕਿਹਾ ਮਹਾਰਾਜ ਮਾੜੇ ਕਿੰਨੇ ਕੀਤੇ, ਗਿਣਤੀ ਨਹੀਂ ਕੋਈ। ਗੁਰੂ ਅਰਜਨ ਦੇਵ ਮਹਾਰਾਜ ਨੇ ਬਾਂਹ ਤੋਂ ਪਕੜ ਲਿਆ ਲੱਖੂ ਨੂੰ। ਪ੍ਰਤੱਖ ਹਰ ਰੱਬ ਗੁਰੂ ਅਰਜਨ ਦੇਵ ਮਹਾਰਾਜ ਨੇ ਹੱਥ ਪਕੜ ਲਿਆ ਲੱਖੂ। ਹੱਥ ਪਕੜ ਕੇ ਪਾਤਸ਼ਾਹ ਬੋਲੇ, ਕਹਿੰਦੇ ਆ ਫਿਰ ਤੈਨੂੰ ਇੰਨਾ ਕੁ ਸੁੱਚਾ ਕਰ ਦਈਏ, ਦੁਨੀਆ ਤੇਰੇ ਦਰਸ਼ਨ ਕਰਕੇ ਸੁੱਚੀ ਹੋ ਜਾਏਗੀ। ਆ ਤੈਨੂੰ ਇੰਨਾ ਕੁ ਉੱਚਾ ਕਰ ਦਈਏ, ਲੋਕ ਤੇਰੇ ਦਰਸ਼ਨ ਲੱਭਿਆ ਕਰਨਗੇ। ਅੱਜ ਲੋਕ ਤੇਰੇ ਤੋਂ ਡਰਦੇ ਨੇ, ਕਦੇ ਲੋਕ ਤੇਰੇ ਦਰਸ਼ਨਾਂ ਵਾਸਤੇ ਤੈਨੂੰ ਲੱਭਿਆ ਕਰਨਗੇ। ਉਹੀਓ ਭਾਈ ਲੱਖੂ ਦੀ ਹਜ਼ੂਰ ਗੁਰੂ ਅਰਜਨ ਦੇਵ ਮਹਾਰਾਜ ਨੇ ਬਾਂਹ ਪਕੜੀ, ਐਸੀ ਬਖਸ਼ਿਸ਼ ਹੋਈ ਸਾਧ ਸੰਗਤ, ਇੱਕੋ ਹੀ ਨਜ਼ਰ ਨਾਲ ਗੁਰੂ ਨੇ ਉਹਨੂੰ ਬ੍ਰਹਮ ਗਿਆਨ ਕਰਾ ਦਿੱਤਾ। ਵਕਤ ਆਇਆ, ਦੁਨੀਆ ਲੱਖੂ ਸਾਧੂ ਕਰਕੇ ਉਸ ਲੱਖੂ ਦੀ ਵਡਿਆਈ ਕਰਦੀ ਰਹੀ। ਉਹੀਓ ਬੰਦਾ ਹੈ ਜਿਹਨੇ ਕਦੇ ਲਾਹੌਰ ਜਾ ਕੇ ਕਹਿਤਾ ਸੀ, ਓਏ ਬੁੱਧੂ ਦੇ ਆਵੇ ਕੱਚੇ ਕੱਚੇ, ਗੁਰੂ ਅਰਜਨ ਦੇਵ ਮਹਾਰਾਜ ਦੇ ਉੱਪਰ ਬਚਨ ਕਰ ਗਿਆ। ਉਹ ਪਤਾ ਇੰਨਾ ਉੱਚਾ ਕਿਉਂ ਹੋ ਗਿਆ? ਇੱਕੋ ਗੁਰੂ ਨੇ ਦ੍ਰਿਸ਼ਟੀ ਪਾਤੀ, ਕਿਰਪਾ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ ਪੂਰਾ ਗੁਰ।
ਅਖਿਓ ਜਾ ਕਾ ਮੰਤਰ, ਜਦੋਂ ਆਪਣੀ ਰਸਨਾ ਤੋਂ ਗੁਰੂ ਮੰਤਰ ਦੇ ਦੇ, ਦ੍ਰਿੜ ਕਰਾ ਦੇ, ਪੂਰਾ ਗੁਰ ਅਖਿਓ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਭਿਖੈ ਹੋਏ ਸੰਤ। ਗੁਰੂ ਅੰਮ੍ਰਿਤ ਦ੍ਰਿਸ਼ਟੀ ਪਾਉਂਦਾ, ਉਹਦੇ ਨਾਲ ਇੱਕਦਮ ਉਹ ਸੰਤ ਹੋ ਜਾਂਦਾ। ਤਾਈਓ ਰੋਜ਼ ਪੜ੍ਹਿਆ ਜਾਂਦਾ। ਅਮਿਓ ਦ੍ਰਿਸ਼ਟ ਸ਼ੁਭ ਕਰੈ, ਫਿਰ ਕੀ ਹੁੰਦਾ? ਹਰੈ ਅਘ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਵਲ। ਸਦਾ ਸੁਖ ਮਨ ਵਸੈ ਦੁਖ ਸੰਸਾਰੇ ਖੋਵੇ, ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲਖ ਧੋਵੇ। ਤਾਈਓ ਪੜ੍ਹਿਆ ਜਾਂਦਾ ਫਿਰ। ਸੋ ਕਹੋ ਟਲ ਗੁਰ ਸੇਵੀਐ, ਪੜੋ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਇਸ ਲਈ ਸਾਧ ਸੰਗਤ, ਅੱਜ ਤੁਸੀਂ ਇਬਾਦਤ ਤੇ ਸ਼ਹਾਦਤ ਵਾਲਿਆਂ ਦੀ ਜਗ੍ਹਾ ਤੇ ਬੈਠੇ ਹੋ। ਇਹ ਦਿਨ ਮਨਾਉਣੇ ਤਾਈਓ ਭਲੇ ਨੇ ਜੇ ਆਪਾਂ ਘਰਾਂ ਵਿੱਚ ਆਪ ਨਾਮ ਜਪਣ ਲੱਗ ਜਾਈਏ। ਸਾਧੂ ਦੀ ਇੱਕੋ ਡਿਊਟੀ ਹੈ, ਉਹ ਸੰਤ ਨਾਮ ਜਪਾਉਣ ਲਈ ਆਉਂਦੇ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੁ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਸਾਧੂ ਦੀ ਡਿਊਟੀ ਹੈ ਨਾਮ ਜਪਾਉਣ ਦੀ। ਭਾਈ ਅੱਜ ਤੁਸੀਂ ਉਹਨਾਂ ਮਹਾਂਪੁਰਸ਼ਾਂ ਨੂੰ ਯਾਦ ਕਰ ਰਹੇ ਹੋ। ਇਹ ਸਮਾਗਮ ਮਨਾਏ ਤਾਂ ਸਫਲ ਨੇ ਜੇ ਆਪਾਂ ਜਪਣ ਲੱਗ ਪਏ। ਇੱਕੋ ਬੇਨਤੀ ਹੈ, ਪੱਕਾ ਕਰ ਲਓ, ਇੱਥੋਂ ਸ਼ੁਰੂ ਕਰ ਲਈਏ ਆਪਾਂ। ਜਦੋਂ ਸਵੇਰੇ ਨੀਂਦ ਵਿੱਚੋਂ ਜਾਗ ਖੁੱਲੇ, ਸਵੇਰੇ 4 ਵਜੇ, 5 ਵਜੇ, 6 ਵਜੇ, ਜਦੋਂ ਤੁਹਾਡੀ ਨੀਂਦ ਵਿੱਚੋਂ ਸਵੇਰੇ ਜਾਗ ਖੁੱਲੇ, ਉੱਠਦਿਆਂ ਸਾਰ ਤੁਹਾਡੀ ਜ਼ੁਬਾਨ ਤੇ ਰਸਨਾ ਤੇ ਪਹਿਲਾ ਵਰਡ ਐਵਰੀ ਡੇ ਇਹ ਆਉਣਾ ਚਾਹੀਦਾ। ਜਦੋਂ ਨੀਂਦ ਚੋਂ ਜਾਗ ਖੁੱਲੇ, ਉੱਠਦਿਆਂ ਸਾਰ ਪਹਿਲਾਂ 2 ਮਿੰਟ ਹੀ ਭਾਵੇਂ ਜਪ ਲਿਆ ਕਰੋ, waheguru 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 waheguru. ਜੇ 2 ਮਿੰਟ ਵੀ ਰੋਜ਼ ਜਪਣ ਲੱਗ ਪਏ ਨਾ, ਮਹੀਨਾ ਕੁ ਜਪ ਕੇ ਵੇਖ ਲਓ, ਮੇਰਾ ਵਿਸ਼ਵਾਸ ਹੈ ਤੁਹਾਡੇ ਘਰ ਦਾ ਐਟਮੋਸਫੇਅਰ ਚੇਂਜ ਹੋ ਜਾਏਗਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਗੁਰੂ ਨੇ ਕਿਹਾ, ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚੌਵਾਰ। ਭਾਈ ਉਹ ਕੋਠੀਆਂ ਘਰ ਸੋਹਣੇ ਹੋ ਜਾਂਦੇ ਜਿੱਥੇ ਨਾਮ ਜਪੀਏ। ਜਿੱਥੇ ਨਾਮ ਨਹੀਂ ਜਪੋਗੇ ਉੱਥੇ ਫਿਰ ਕੱਲ ਕਲੇਸ਼ ਹੋਰ ਬੜਾ ਕੁਝ ਚੱਲ ਰਿਹਾ। ਇਸ ਲਈ ਸਾਧ ਸੰਗਤ ਨਾਮ ਜਪਣਾ ਸ਼ੁਰੂ ਕਰੋ। 2 ਮਿੰਟ ਹੀ ਜਪਣ ਲੱਗ ਜਾਓ, ਉਹਦੇ 'ਚ ਵੀ ਭਲਾ ਹੋ ਜਾਣਾ। ਮੈਂ ਤਾਂ ਸਿੱਧੀ ਜੇ ਪਿੰਡਾਂ ਵਾਲੀ ਮੇਰੀ katha ਹੁੰਦੀ, ਇੱਕ ਚਮਚਾ ਦਹੀਂ ਦਾ ਬੀਬੀਆਂ ਕੌਲੀ 'ਚ ਪਾ ਕੇ ਰੱਖ ਲੈਂਦੀਆਂ ਜਾਗ, ਉਹਨੂੰ ਸਾਡੇ ਉੱਧਰ ਜਾਗ ਕਹਿੰਦੇ, ਤੁਹਾਡੇ ਕੀ ਕਹਿੰਦੇ?
ਜਾਗ ਹੀ ਕਹਿੰਦੇ। ਇੱਕ ਚਮਚਾ ਦਹੀਂ ਦਾ ਜਾਗ 4 ਕਿਲੋ ਦੁੱਧ 'ਚ ਪਾ ਦਿਓ, ਉਹ ਸਵੇਰੇ ਦੁੱਧ ਵੀ ਦਹੀਂ ਬਣ ਜਾਂਦਾ। ਜੇ ਇੱਕ ਚਮਚਾ ਦਹੀਂ ਦਾ ਪਾ ਕੇ 4 ਕਿਲੋ ਦੁੱਧ ਦਹੀਂ ਬਣ ਸਕਦਾ ਹੈ, 2 ਮਿੰਟ ਹੀ ਘਰ ਵਿੱਚ waheguru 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 ਜਪਣ ਲੱਗ ਜਾਓ, ਤੁਹਾਡੇ ਘਰ 'ਚ ਜਾਗ ਲੱਗ ਜਾਣਾ ਸਿੱਖੀ ਦਾ, ਜਾਗ ਲੱਗ ਜਾਣਾ ਸਿੱਖੀ ਦਾ। ਇਸ ਲਈ ਆਪੋ ਆਪਣੇ ਘਰਾਂ ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, waheguru waheguru ਜਪਣਾ। ਇਹਨੂੰ ਐ ਸਮਝੋ, this is your homework. ਕਰ ਲਓਗੇ ਭਾਈ? ਸਵੇਰੇ ਜਦੋਂ ਉੱਠੋਗੇ waheguru ਕਹਿ ਲਓਗੇ? ਬੀਬੀਓ ਭੈਣੋ ਕਹਿ ਲਓਗੇ? ਹੱਥ ਖੜੇ ਕਰਕੇ ਜੈਕਾਰਾ ਛੱਡੋ ਪੱਕਾ, ਬੋਲੇ ਸੋ ਨਿਹਾਲ। ਕਰਵਾ ਸਤਿਗੁਰੂ ਜੀ ਨੇ ਆਪੇ ਹੀ ਲੈਣਾ, ਆਪਾਂ ਗੁਰੂ ਅੱਗੇ ਅਰਦਾਸ ਕਰਨੀ, ਮਹਾਰਾਜ ਕਿਰਪਾ ਕਰ ਦਿਓ, 2 ਮਿੰਟ ਵੀ ਜਪਣ ਲੱਗ ਜਾਏ ਭਲਾ ਹੋ ਜਾਣਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਨਾਮ ਜਪੋ, ਇਹੀ ਮਹਾਂਪੁਰਸ਼ਾਂ ਦਾ ਪਰਪਜ ਹੁੰਦਾ। ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਸਰਹਾਲੀ ਵਾਲੇ, ਉਹਨਾਂ ਦਾ ਇਹ ਸਥਾਨ ਹੈ। ਸਤਿਕਾਰਯੋਗ ਬਾਬਾ ਬਲਵੰਤ ਸਿੰਘ ਜੀ ਇਸ ਸਥਾਨ ਦੇ ਮੁੱਖ ਸੇਵਾਦਾਰ ਹਨ। ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ, ਇਹਨਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾਵਾਂ ਲੈਣ।